ਤੋਂ ਕਿਸਾਨਾਂ ਦੀਆਂ ਪੱਕੀ ਕਣਕ ਦੀਆਂ ਜਿਹੜੀਆਂ ਫਸਲਾਂ ਨੇ ਅੱਗ ਦੀ ਭੇਂਟ ਚੜ੍ਹਦੀਆਂ ਨਜ਼ਰ ਆਈਆਂ ਨੇ। ਬਹੁਤ ਸਾਰੇ ਕਿਸਾਨਾਂ ਦੇ ਭਾਵੁਕ ਚਿਹਰੇ ਦੇਖਣ ਨੂੰ ਮਿਲ ਰਹੇ ਨੇ, ਜਿੱਥੋਂ ਤੱਕ ਕਿ ਜਿਹੜੇ ਉਸ ਚਿਹਰਿਆਂ ਨੂੰ ਦੇਖ ਕੇ ਬਹੁਤ ਸਾਰੇ ਲੋਕ ਇਮੋਸ਼ਨਲ ਵੀ ਹੋ ਰਹੇ ਨੇ, ਕਿਉਂਕਿ ਤਸਵੀਰਾਂ ਇੰਨੀਆਂ ਜ਼ਿਆਦਾ ਭਾਵੁਕ ਕਰਨ ਵਾਲੀਆਂ ਨੇ ਕਿ ਕਿਸੇ ਕਿਸਾਨ ਨੇ, ਜਿਹੜਾ ਗਰੀਬ ਕਿਸਾਨ ਨੇ 1-2 ਏਕੜ ਜਿਹੜੀ ਘਰ ਜੋਗੀ ਕਣਕ ਦੀ ਫਸਲ ਬੀਜੀ ਹੋਈ ਸੀ, ਉਹ ਸਾਰਾ ਕੁਝ ਜਿਹੜੇ ਵੀ ਸੁਪਨੇ ਉਹਨੇ ਦੇਖੇ ਹੋਏ ਸੀ ਉਸ ਫਸਲ ਤੋਂ ਕਮਾਈ ਨੂੰ ਲੈ ਕੇ ਜਾਂ ਫਿਰ ਸਾਲ ਭਰ ਜਿਹੜੀ ਉਹ ਕਣਕ ਘਰ ਦੇ ਵਿੱਚ ਆਟਾ ਖਾਣਾ ਸੀ, ਸਾਰਾ ਕੁਝ ਤਬਾਹ ਹੋ ਜਾਂਦਾ। ਤਾਂ ਇੱਕ ਤਸਵੀਰ ਇਹ ਵੀ ਨਿਕਲ ਕੇ ਸਾਹਮਣੇ ਆਉਂਦੀ ਹੈ ਕਿ ਇੱਕ ਖੇਤ ਦੇ ਵਿੱਚ ਜਿਹੜਾ ਬਜ਼ੁਰਗ ਕਿਸਾਨ ਆ ਭਾਵੁਕ ਹੋ ਜਾਂਦਾ ਤੇ ਉਸ ਦੀ ਜਿਹੜੀ ਇੱਕ ਛੋਟੀ ਧੀ ਆ ਉਸ ਨੂੰ ਚੁੱਪ ਕਰਾਉਂਦੀ ਨਜ਼ਰ ਆਉਂਦੀ ਹੈ। ਕਹਿੰਦੀ ਆ ਕਿ ਬਾਪੂ ਜਿੱਥੇ ਇੰਨਾ ਕੁਝ ਝੱਲ ਲਿਆ, ਇਹ ਵੀ ਔਖੇ ਸੌਖੇ ਝੱਲਾਂਗੇ। ਤੇ ਉਸ ਤੋਂ ਬਾਅਦ ਫਿਰ ਬਾਪੂ ਇਹ ਕਹਿੰਦਾ ਕਿ ਇਹ ਝੱਲਣਾ ਬਹੁਤ ਮੁਸ਼ਕਲ ਹੋ ਗਿਆ। ਉਸ ਤੋਂ ਬਾਅਦ ਸੋਸ਼ਲ ਮੀਡੀਆ ਦੇ ਉੱਪਰ ਇਹ ਵੀਡੀਓ ਬੜੀ ਜ਼ਿਆਦਾ ਵਾਇਰਲ ਹੁੰਦੀ ਹੈ ਤੇ ਜਿਸ ਤੋਂ ਬਾਅਦ ਹੁਣ ਉਹਨਾਂ ਨੂੰ ਜਿਹੜੀ ਮਦਦ ਦੇ ਲਈ ਵੱਡਾ ਐਲਾਨ ਹੋ ਚੁੱਕਿਆ। ਬਾਲੀਵੁੱਡ ਦੇ ਤੇ ਜਿਹੜਾ ਪੰਜਾਬੀ ਇੰਡਸਟਰੀ ਦੇ ਵੱਡੇ ਗਾਇਕ ਨੇ ਗੁਰੂ ਰੰਧਾਵਾ, ਜਿਨ੍ਹਾਂ ਦਾ ਵੱਡਾ ਨਾਮ ਆ, ਉਹਨਾਂ ਦੇ ਵੱਲੋਂ ਆਪਣੇ ਸੋਸ਼ਲ ਮੀਡੀਆ ਖਾਤੇ ਐਕਸ ਦੇ ਉੱਪਰ ਇੱਕ ਪੋਸਟ ਪਾਈ ਸੀ। ਉਸ ਦੇ ਵਿੱਚ ਲਿਖਿਆ ਸੀ ਕਿ ਮੈਂ ਇਹਨਾਂ ਦਾ ਦਰਦ ਸਮਝ ਸਕਦਾ, ਕਿਉਂਕਿ ਉਹ ਅਕਸਰ ਆਪਣੀਆਂ ਗੱਲਾਂ ਦੇ ਵਿੱਚ, ਇੰਟਰਵਿਊ ਦੇ ਵਿੱਚ ਜ਼ਿਕਰ ਕਰਦੇ ਰਹਿੰਦੇ ਨੇ ਕਿ ਅਸੀਂ ਗੁਰਦਾਸਪੁਰ ਦੇ ਨਾਲ ਸੰਬੰਧਿਤ ਨੇ, ਮੇਰੇ ਜਿਹੜੇ ਪਿਓ ਦਾਦੇ ਨੇ ਉਹ ਖੇਤੀ ਕਰਦੇ ਰਹੇ ਨੇ, ਮੈਨੂੰ ਪਤਾ ਖੇਤੀ ਕਿਸ ਤਰੀਕੇ ਹੁੰਦੀ ਹੈ। ਤਾਂ ਉਹਨਾਂ ਦੇ ਵੱਲੋਂ ਹੁਣ ਇਸ ਪੋਸਟ ਦੇ ਵਿੱਚ ਲਿਖਿਆ ਗਿਆ ਕਿ ਮੈਨੂੰ ਪਤਾ ਇਹ ਦਰਦ ਕਿਸ ਤਰੀਕੇ ਦਾ ਹੁੰਦਾ, ਤੇ ਉਹਨਾਂ ਦੇ ਵੱਲੋਂ ਇਹ ਵੀ ਲਿਖਿਆ ਗਿਆ ਸੀ ਕਿ ਜੇਕਰ ਕੋਈ ਵੀਰ ਇਹਨਾਂ ਦਾ ਐਡਰੈਸ, ਥਾਂ ਪਤਾ ਜਾਣਦਾ ਤਾਂ ਸਾਨੂੰ ਜਾਣਕਾਰੀ ਦਿੱਤੀ ਜਾਵੇ। ਤੇ ਉਸ ਤੋਂ ਬਾਅਦ ਕਿਸੇ ਵਿਅਕਤੀ ਦੇ ਵੱਲੋਂ ਜਿਹੜਾ ਕਮੈਂਟ ਬਾਕਸ ਦੇ ਵਿੱਚ ਉਹਨਾਂ ਦੇ ਨਾਲ ਜਾਣਕਾਰੀ ਸਾਂਝੀ ਕੀਤੀ ਜਾਂਦੀ ਹੈ ਤੇ ਹੁਣ ਗੁਰੂ ਰੰਧਾਵਾ ਉਹਨਾਂ ਦੇ ਵੱਲੋਂ ਇਹ ਗੱਲ ਆਖੀ ਗਈ ਹੈ ਕਿ ਸਾਡੀ ਟੀਮ ਅੱਜ ਉਹਨਾਂ ਦੇ ਨਾਲ ਸੰਪਰਕ ਕਰੇਗੀ, ਉਹਨਾਂ ਦੇ ਕੋਲ ਪਹੁੰਚ ਕਰਕੇ ਜੋ ਵੀ ਜਿਹੜਾ ਉਹਨਾਂ ਦੀ ਬਣਦੀ ਮਦਦ ਆ, ਜੋ ਕਿਸਾਨੀ ਤੌਰ ਤੇ ਕੀਤੀ ਜਾ ਸਕਦੀ ਆ, ਉਹ ਕੀਤੀ ਜਾਵੇਗੀ। ਉਹਨਾਂ ਨੇ ਕਿਹਾ ਕਿ ਅਸੀਂ ਅੱਜ ਜਿਹੜੀ ਉਹਨਾਂ ਦੀ ਮਦਦ ਆ ਜ਼ਰੂਰ ਕਰਾਂਗੇ। ਤਾਂ ਤਸਵੀਰ ਤੁਸੀਂ ਖੁਦ ਦੇਖ ਸਕਦੇ ਹੋ ਕਿ ਇੱਕ ਜਿਹੜਾ ਵੱਡਾ ਨਾਮੀ ਗਾਇਕ ਗੁਰੂ ਰੰਧਾਵਾ, ਜਿਨ੍ਹਾਂ ਦੇ ਪੂਰੇ ਹਿੱਟ ਗੀਤ ਆਉਂਦੇ ਨੇ, ਹਿੱਟ ਫਿਲਮਾਂ ਚੱਲਦੀਆਂ ਨੇ, ਉਹ ਵੀ ਇਸ ਤਸਵੀਰ ਨੂੰ ਦੇਖ ਕੇ ਭਾਵੁਕ ਹੋ ਜਾਂਦੇ ਨੇ। ਕਿੰਨੇ ਭਾਵੁਕ ਪਲ ਹੋਣਗੇ ਉਹ ਤਸਵੀਰ ਕਿ ਇੱਕ ਕਿਸਾਨ ਨੇ ਜਿਹੜੀ ਘਰ ਜੋਗੇ, ਘਰ ਦੇ ਦਾਣਿਆਂ ਜੋਗੀ ਫਸਲ ਬੀਜੀ ਹੋਈ ਸੀ, ਪਰ ਜਦੋਂ ਕੰਢੇ ਤੇ ਆ ਜਾਂਦਾ ਕੰਮ, ਪੂਰੇ ਵੱਢਣ ਦੇ ਵਿੱਚ 1-2 ਦਿਨ ਬਾਕੀ ਰਹਿ ਜਾਂਦੇ ਨੇ, ਤਾਂ ਉਸ ਵਕਤ ਕੋਈ ਸ਼ਾਰਟ ਸਰਕਟ ਹੋ ਜਾਂਦਾ, ਸਾਰੇ ਸੁਪਨੇ ਤਹਿਸ ਨਹਿਸ ਹੋ ਜਾਂਦੇ ਨੇ, ਸਾਰਾ ਕੁਝ ਸੜ ਕੇ ਸੁਆਹ ਹੋ ਜਾਂਦਾ। ਤੇ ਫਿਰ ਭਾਵੁਕ ਹੋਇਆ ਉਹ ਬਜ਼ੁਰਗ ਕਿਸਾਨ ਖੇਤਾਂ ਦੇ ਵਿੱਚ ਰੋਣ ਲੱਗ ਜਾਂਦਾ, ਤਾਂ ਛੋਟੀ ਧੀ ਉਸ ਨੂੰ ਜਿਹੜਾ ਇਮੋਸ਼ਨਲ ਹੁੰਦੀ, ਭਾਵੁਕ ਹੁੰਦੀ ਚੁੱਪ ਕਰਾਉਂਦੀ ਹੈ, ਕਹਿੰਦੀ ਹੈ ਕਿ ਬਾਪੂ ਜਿੱਥੇ ਇੰਨਾ ਕੁਝ ਝੱਲਿਆ, ਔਖੇ ਸੌਖੇ ਵੀ ਝੱਲਾਂਗੇ। ਤੇ ਉਸ ਤੋਂ ਬਾਅਦ ਉਹ ਜਿਹੜੀ ਉਸ ਵੀਡੀਓ ਨੇ ਬਹੁਤ ਸਾਰੇ ਪੰਜਾਬ ਦੇ ਨਾਲ ਸੰਬੰਧਿਤ ਜਾਂ ਫਿਰ ਖੇਤੀ ਦੇ ਨਾਲ ਸੰਬੰਧਿਤ ਤਾਲੁਕਾਤ ਰੱਖ ਕੇ ਜਾਂ ਹੋਰ ਕਿੱਤਿਆਂ ਦੇ ਨਾਲ ਸੰਬੰਧ ਰੱਖਦੇ ਲੋਕਾਂ ਨੂੰ ਬਹੁਤ ਹੀ ਜ਼ਿਆਦਾ ਭਾਵੁਕ ਕੀਤਾ ਕਿ ਇੱਥੇ ਆ ਕੇ ਜਦੋਂ ਇਹ ਵੀ ਗੱਲਾਂ ਦੇਖਣ ਨੂੰ ਮਿਲੀਆਂ ਕਿ ਲੋਕਾਂ ਨੇ ਕਿਹਾ ਕਿ ਇੱਥੇ ਆ ਕੇ ਕਿਸਾਨ ਹਾਰ ਜਾਂਦਾ, ਜਦੋਂ ਸਾਰੇ ਸੁਪਨੇ ਉਸ ਕਣਕ ਦੇ ਉੱਪਰ ਟਿਕੇ ਹੋਏ ਸੀ ਕਿ ਇਸ ਦੇ ਨਾਲ ਕੀ ਕੁਝ ਕਰਨਾ, ਉਸ ਧੀ ਦੀ ਪੜ੍ਹਾਈ ਨੂੰ ਲੈ ਕੇ ਵੀ ਉਸ ਕਿਸਾਨ ਨੇ ਬਹੁਤ ਕੁਝ ਸੋਚਿਆ ਹੋਵੇਗਾ ਕਿ ਇਸ ਤੋਂ ਚਾਰ ਪੈਸੇ ਆਉਣਗੇ, ਇਸ ਧੀ ਦੀ ਪੜ੍ਹਾਈ ਕਰਾਈ ਜਾਵੇਗੀ ਜਾਂ ਹੋਰ ਉਸ ਨੂੰ ਜਿਹੜਾ ਉਹ ਜੋ ਘਰ ਦਾ ਪਰਿਵਾਰ ਪਾਲਿਆ ਜਾਵੇਗਾ। ਪਰ ਜਾਂ ਸਾਰਾ ਕੁਝ ਤਹਿਸ ਨਹਿਸ ਹੋ ਜਾਂਦਾ, ਫਿਰ ਉਹ ਵੀਡੀਓ ਭਾਵੁਕ ਹੁੰਦੀ ਜਿਹੜੀ ਨਜ਼ਰ ਆਈ। ਤੇ ਉਸ ਤੋਂ ਬਾਅਦ ਪੰਜਾਬੀ ਇੰਡਸਟਰੀ ਦੇ ਵੱਡੇ ਨਾਮੀ ਗਾਇਕ ਗੁਰੂ ਰੰਧਾਵਾ ਦੇ ਵੱਲੋਂ ਸੋਸ਼ਲ ਮੀਡੀਆ ਖਾਤੇ ਐਕਸ ਦੇ ਉੱਪਰ ਪੋਸਟ ਸਾਂਝੀ ਕੀਤੀ ਜਾਂਦੀ ਹੈ। ਗੱਲ ਆਖੀ ਜਾਂਦੀ ਹੈ ਕਿ ਸਾਨੂੰ ਐਡਰੈਸ ਤੋਂ ਪਤਾ ਦੱਸਿਆ ਜਾਵੇ, ਸੰਪਰਕ ਦੱਸਿਆ ਜਾਵੇ, ਅਸੀਂ ਬਣਦੀ ਕਿਸਾਨੀ ਤੌਰ ਤੇ ਮਦਦ ਕਰਾਂਗੇ। ਉਹਨਾਂ ਇਹ ਕਿਹਾ ਕਿ ਮੈਂ ਇਹਨਾਂ ਦਾ ਦਰਦ ਸਮਝ ਸਕਦਾ ਕਿਉਂਕਿ ਉਹ ਖੁਦ ਕਿਸਾਨੀ ਪਰਿਵਾਰ ਦੇ ਨਾਲ ਸੰਬੰਧ ਰੱਖਦੇ ਨੇ। ਤਾਂ ਉਸ ਤੋਂ ਬਾਅਦ ਹੁਣ ਉਹਨਾਂ ਨੂੰ ਜਿਹੜਾ ਸੰਪਰਕ ਮਿਲ ਚੁੱਕਿਆ, ਉਹਨਾਂ ਦੇ ਵੱਲੋਂ ਇਹ ਗੱਲ ਆਖੀ ਗਈ ਹੈ ਕਿ ਸਾਡੀ ਜਿਹੜੀ ਟੀਮ ਆ ਅੱਜ ਅੱਜ ਉਹਨਾਂ ਦੇ ਪਰਿਵਾਰ ਦੇ ਨਾਲ ਮਿਲੇਗੀ ਜਾਂ ਫਿਰ ਫੋਨ ਤੇ ਰਾਬਤਾ ਕਾਇਮ ਕਰਕੇ ਜਿੰਨੀ ਵੀ ਬਣਦੀ ਮਦਦ ਆ ਉਹ ਕੀਤੀ ਜਾਵੇਗੀ। ਤੇ ਅਸੀਂ ਵੀ ਇਹ ਗੱਲ ਆਖਾਂਗੇ ਕਿ ਵੀਡੀਓ ਜਿਹੜੀ ਇਹ ਖਬਰ ਆ ਵੱਧ ਤੋਂ ਵੱਧ ਸ਼ੇਅਰ ਕੀਤੀ ਜਾਵੇ ਤਾਂ ਜੋ ਜਿਹੜਾ ਉਹ ਗਰੀਬ ਕਿਸਾਨ ਆ ਉਹਦੀ ਵੱਧ ਤੋਂ ਵੱਧ ਮਦਦ ਕਿਸੇ ਅਜਿਹੇ ਜਿਹੜੇ ਲੋਕ ਨੇ ਜਿਹੜੇ ਮਦਦ ਕਰਦੇ ਨੇ ਲੋਕਾਂ ਦੀ, ਮਦਦਗਾਰ ਲੋਕਾਂ ਦੀ, ਉਹਨਾਂ ਤੱਕ ਪਹੁੰਚ ਸਕੇ ਤੇ ਉਸ ਤੋਂ ਬਾਅਦ ਵੱਧ ਤੋਂ ਵੱਧ ਜਿਹੜੀ ਮਦਦ ਆ ਹੋ ਸਕੇ। ਤੇ ਨਾਲ ਦੀ ਨਾਲ ਅਸੀਂ ਇਹ ਵੀ ਅਪੀਲ ਕਰਾਂਗੇ ਕਿ ਜੇਕਰ ਇੱਕ ਕਿਸਾਨ ਦੀ ਤਾਂ ਇਹ ਕਹਾਣੀ ਆ ਬਹੁਤ, ਇੱਕ ਕਹਾਣੀ ਇਹ ਵੀ ਆਈ ਸੀ ਕਿ ਇੱਕ ਜਿਹੜਾ ਆਪਣੇ ਟਰੈਕਟਰ ਦੇ ਨਾਲ ਖੜਾ ਕਿਸਾਨ ਭਾਵੁਕ ਹੋ ਜਾਂਦਾ, ਕਹਿੰਦਾ ਕਿ ਜਿਹੜੀ ਘਰ ਜੋਗੀ ਕਣਕ ਸੀ ਉਹ ਵੀ ਨਹੀਂ ਬਚੀ, ਘਰ ਨੂੰ ਦਾਣੇ ਵੀ ਨਹੀਂ ਬਚੇ। ਤੇ ਅਜਿਹੇ ਕਿਸਾਨ ਜਾਂ ਹੋਰ ਵੀ ਬਹੁਤ ਜਿਹੜੀਆਂ ਘਟਨਾਵਾਂ ਨੇ ਕਿਤੇ ਜਿਹੜੇ ਟਰੈਕਟਰ ਅੱਗ ਦੇ ਵਿੱਚ ਸੜ ਕੇ ਸੁਆਹ ਹੋ ਗਏ, ਤਾਂ ਜਿਹੜੀ ਵੱਧ ਤੋਂ ਵੱਧ ਅਜਿਹੀਆਂ ਵੀਡੀਓ ਸ਼ੇਅਰ ਕਰਕੇ ਇਹਨਾਂ ਕਿਸਾਨਾਂ ਦੀ ਜਿਹੜੀ ਮਦਦ ਕੀਤੀ ਜਾਵੇ, ਜਿਹੜਾ ਤਾਂ ਜੋ ਇਹਨਾਂ ਦਾ ਜਿਹੜਾ ਮੁੜ ਤੋਂ ਲੀਹ ਤੇ ਜਿਹੜਾ ਕੰਮ ਆ ਸਕੇ, ਮੁੜ ਤੋਂ ਖੇਤੀ ਉਸੇ ਤਰੀਕੇ ਨਾਲ ਚੱਲ ਸਕੇ। ਤਾਂ ਹੁਣ ਗੁਰੂ ਰੰਧਾਵਾ ਦੇ ਵੱਲੋਂ ਉਸ ਕਿਸਾਨ ਦੇ ਲਈ ਮਦਦ ਕਰਨ ਦੇ ਲਈ ਵੱਡਾ ਐਲਾਨ ਕਰ ਦਿੱਤਾ ਗਿਆ ਹੈ।